ਇਸ ਧਰਤੀ ਦੇ ਉੱਪਰ ਜਦੋਂ 1704 ਈਸਵੀ ਦੀ ਗੱਲ ਹੁੰਦੀ ਹੈ, ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਹੁੰਦਾ ਤੇ ਉਸ ਵਕਤ ਗੁਰੂ ਸਾਹਿਬ ਨੂੰ 40 ਸਿੰਘ ਜਥੇਦਾਰ ਭਾਈ ਮਹਾਂ ਸਿੰਘ ਦਾ ਜਿਹੜਾ ਜਥਾ ਹੁੰਦਾ ਉਹ ਬੇਦਾਵਾ ਲਿਖ ਕੇ ਦੇ ਆਉਂਦੇ ਨੇ, ਜਿਸ ਦਾ ਮਤਲਬ ਹੁੰਦਾ ਕਿ ਅਸੀਂ ਅੱਜ ਤੋਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਤੇ ਉਸ ਤੋਂ ਬਾਅਦ ਜਦੋਂ ਘਰੋਂ ਆਉਂਦੇ ਨੇ, ਘਰ ਆਉਂਦੇ ਨੇ, ਘਰ ਆ ਕੇ ਮਾਈ ਭਾਗੋ ਜੀ ਨੇ ਜਾਂ ਫਿਰ ਉਹਨਾਂ ਦੀਆਂ ਮਾਤਾਵਾਂ ਧਰਮ ਪਤਨੀਆਂ ਨੇ ਜਿਹੜਾ ਉਹਨਾਂ ਨੂੰ ਝਾੜ ਪਾਈ ਕਿ ਤੁਸੀਂ ਇਸ ਔਖੀ ਘੜੀ ਦੇ ਵਿੱਚ ਗੁਰੂ ਸਾਹਿਬ ਨੂੰ ਜਿਹੜਾ ਕਿਸ ਤਰੀਕੇ ਜਿਹੜਾ ਛੱਡ ਕੇ ਆ ਸਕਦੇ ਹੋ, ਬੇਦਾਵਾ ਲਿਖ ਕੇ ਦੇ ਸਕਦੇ ਹੋ। ਤੇ ਉਸ ਤੋਂ ਬਾਅਦ ਫਿਰ ਮਾਈ ਭਾਗੋ ਜੀ ਨੇ ਅੱਗੇ ਲੱਗ ਕੇ ਜਿਹੜਾ ਸਿੰਘਾਂ ਨੂੰ ਤਿਆਰ ਬਰ ਤਿਆਰ ਕੀਤਾ ਤੇ ਮਈ 1705 ਦੇ ਵਿੱਚ ਜਿਹੜਾ ਇਸ ਖਿਦਰਾਣੇ ਦੀ ਢਾਬ ਦੇ ਵਿੱਚ ਮੁਗਲਾਂ ਦੇ ਨਾਲ ਲੜਾਈ ਲੜੀ ਤੇ ਜਿਸ ਦੇ ਵਿੱਚ ਲੜਾਈ ਦੇ ਵਿੱਚ ਉਹਨਾਂ ਮੁਗਲਾਂ ਨੂੰ ਮੂੰਹ ਦੀ ਖਾਣੀ ਪੈਂਦੀ ਆ। ਉਹ ਜਿਹੜੀ ਜੰਗ ਆ ਮੁਗਲ ਹਾਰ ਜਾਂਦੇ ਨੇ, ਜਿਹੜੇ ਸਿੰਘਾਂ ਦਾ ਜਥਾ ਏ ਉਹ ਇੱਥੇ ਸ਼ਹੀਦੀਆਂ ਪਾ ਜਾਂਦਾ। ਤੁਸੀਂ ਤਸਵੀਰ ਦੇਖੋ ਕਿ ਇੱਕ ਨੌਜਵਾਨ ਸਰੋਵਰ ਦੇ ਵਿੱਚੋਂ ਜਿਹੜਾ ਇਸ਼ਨਾਨ ਕਰਕੇ ਜਿਹੜਾ ਵਾਪਸ ਆ ਉਹ ਆ ਰਿਹਾ। ਯਾਨੀ ਕਿ ਇਸੇ ਤਰੀਕੇ ਦੇ ਨਾਲ ਜਦੋਂ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਦੁਪਹਿਰ ਦਾ ਸਮਾਂ ਹੋ ਚੁੱਕਿਆ, ਹਾਲਾਂਕਿ ਦੁਪਹਿਰ ਦਾ ਸਮਾਂ ਹੋ ਚੁੱਕਿਆ, ਹਲੇ ਤੱਕ ਵੀ ਜਿਹੜੀ ਜੋ ਵਿਜ਼ੀਬਿਲਟੀ ਇੱਥੇ ਬਹੁਤ ਜ਼ਿਆਦਾ ਘੱਟ ਆ, ਸੰਘਣੀ ਧੁੰਦ ਆ। 40 ਸਿੰਘਾਂ ਨੂੰ ਜਿੱਥੇ ਮੁਕਤੀ ਦਿੱਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ, ਜਿੱਥੇ ਗੁਰੂ ਸਾਹਿਬ ਨੇ ਖਿਦਰਾਣੇ ਦੀ ਢਾਬ ਨੂੰ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਵਸਾਈ ਤੇ ਇੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਮੌਜੂਦ ਆ। ਮਾਘੀ ਦਾ ਮੇਲਾ ਸ਼੍ਰੀ ਮੁਕਤਸਰ ਸਾਹਿਬ ਮਾਘ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਨਤਮਸਤਕ ਹੋ ਰਹੀਆਂ ਨੇ। ਇੱਧਰਲੇ ਪਾਸੇ ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਦ੍ਰਿਸ਼ ਆ ਉਹ ਦੇਖਣ ਨੂੰ ਮਿਲਿਆ। ਹਾਲਾਂਕਿ ਮਾਘੀ ਦਾ ਮਹੀਨਾ, ਧੁੰਦ ਬਹੁਤ ਜ਼ਿਆਦਾ ਜਿਹੜੀ ਜੋ ਮਾਘ ਦੀ ਸੰਗਰਾਂਦ ਅੱਜ ਧੁੰਦ ਬਹੁਤ ਜ਼ਿਆਦਾ ਸੰਘਣੀ ਆ। ਹਾਲਾਂਕਿ ਇੱਥੇ ਜੇਕਰ ਠੰਡ ਦੀ ਗੱਲ ਕਰੀਏ, ਠੰਡ ਵੀ ਬਹੁਤ ਜ਼ਿਆਦਾ ਆ, ਪਰ ਇੰਨੀ ਜ਼ਿਆਦਾ ਠੰਡ ਦੇ ਵਿੱਚ ਵੀ ਜਿਹੜਾ ਸੰਗਤਾਂ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਨਤਮਸਤਕ ਹੋ ਰਹੀਆਂ ਨੇ, ਗੁਰੂ ਦੇ ਘਰ ਦੀ ਜਿਹੜੀ ਖੁਸ਼ੀਆਂ ਨੇ ਉਹ ਪ੍ਰਾਪਤ ਕਰ ਰਹੀਆਂ ਨੇ। ਤੇ ਇਧਰਲੇ ਪਾਸੇ ਮੈਂ ਕਹਿਣਾ ਚਾਹਾਂਗਾ ਕਿ ਇਹ ਵੀ ਤਸਵੀਰ ਦਿਖਾਈ ਜਾਵੇ ਕਿ ਵਿਸ਼ਾਲ ਸਰੋਵਰ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਪਰ ਮੌਜੂਦ ਆ। ਇਸ ਸਰੋਵਰ ਦੇ ਵਿੱਚ ਇਸ ਇੰਨੀ ਅੱਤ ਦੀ ਸਰਦੀ ਦੇ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਨੇ ਤੇ ਇਸ਼ਨਾਨ ਕਰਕੇ ਜਿਹੜਾ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਨੇ ਪ੍ਰਾਪਤ ਕਰਦੀਆਂ ਨੇ। ਤੁਸੀਂ ਤਸਵੀਰ ਦੇਖੋ ਕਿ ਇੱਕ ਨੌਜਵਾਨ ਸਰੋਵਰ ਦੇ ਵਿੱਚੋਂ ਜਿਹੜਾ ਇਸ਼ਨਾਨ ਕਰਕੇ ਜਿਹੜਾ ਵਾਪਸ ਆ ਉਹ ਆ ਰਿਹਾ। ਯਾਨੀ ਕਿ ਇਸੇ ਤਰੀਕੇ ਦੇ ਨਾਲ ਜਦੋਂ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਦੁਪਹਿਰ ਦਾ ਸਮਾਂ ਹੋ ਚੁੱਕਿਆ, ਹਾਲਾਂਕਿ ਦੁਪਹਿਰ ਦਾ ਸਮਾਂ ਹੋ ਚੁੱਕਿਆ, ਹਲੇ ਤੱਕ ਵੀ ਜਿਹੜੀ ਜੋ ਵਿਜ਼ੀਬਿਲਟੀ ਇੱਥੇ ਬਹੁਤ ਜ਼ਿਆਦਾ ਘੱਟ ਆ, ਸੰਘਣੀ ਧੁੰਦ ਆ। ਇਹ ਉਹ ਧਰਤੀ ਆ ਖਿਦਰਾਣੇ ਦੀ ਢਾਬ ਤੋਂ ਗੁਰੂ ਸਾਹਿਬ ਨੇ ਸ਼੍ਰੀ ਮੁਕਤਸਰ ਸਾਹਿਬ 40 ਸਿੰਘਾਂ ਨੂੰ ਜਿੱਥੇ ਮੁਕਤੀ ਦਿੱਤੀ ਸੀ।
ਉੱਥੇ ਹੁਣ ਇਸ ਵਕਤ ਇਸ ਥਾਂ ਦੇ ਉੱਪਰ ਜਿਹੜੇ ਨੌਜਵਾਨ ਨੇ ਉਹ ਪਹੁੰਚ ਰਹੇ ਨੇ। ਸੰਗਤਾਂ, ਬੀਬੀਆਂ, ਬਜ਼ੁਰਗ ਇਸ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਪਰ ਨਤਮਸਤਕ ਹੋ ਰਹੇ ਨੇ। ਇਸ ਧਰਤੀ ਦੇ ਉੱਪਰ ਜਦੋਂ 1704 ਈਸਵੀ ਦੀ ਗੱਲ ਹੁੰਦੀ ਹੈ, ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਹੁੰਦਾ ਤੇ ਉਸ ਵਕਤ ਗੁਰੂ ਸਾਹਿਬ ਨੂੰ 40 ਸਿੰਘ ਜਥੇਦਾਰ ਭਾਈ ਮਹਾਂ ਸਿੰਘ ਦਾ ਜਿਹੜਾ ਜਥਾ ਹੁੰਦਾ ਉਹ ਬੇਦਾਵਾ ਲਿਖ ਕੇ ਦੇ ਆਉਂਦੇ ਨੇ, ਜਿਸ ਦਾ ਮਤਲਬ ਹੁੰਦਾ ਕਿ ਅਸੀਂ ਅੱਜ ਤੋਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਤੇ ਉਸ ਤੋਂ ਬਾਅਦ ਜਦੋਂ ਘਰੋਂ ਆਉਂਦੇ ਨੇ, ਘਰ ਆਉਂਦੇ ਨੇ, ਘਰ ਆ ਕੇ ਮਾਈ ਭਾਗੋ ਜੀ ਨੇ ਜਾਂ ਫਿਰ ਉਹਨਾਂ ਦੀਆਂ ਮਾਤਾਵਾਂ, ਧਰਮ ਪਤਨੀਆਂ ਨੇ ਜਿਹੜਾ ਉਹਨਾਂ ਨੂੰ ਝਾੜ ਪਾਈ ਕਿ ਤੁਸੀਂ ਇਸ ਔਖੀ ਘੜੀ ਦੇ ਵਿੱਚ ਗੁਰੂ ਸਾਹਿਬ ਨੂੰ ਜਿਹੜਾ ਕਿਸ ਤਰੀਕੇ ਜਿਹੜਾ ਛੱਡ ਕੇ ਆ ਸਕਦੇ ਹੋ, ਬੇਦਾਵਾ ਲਿਖ ਕੇ ਦੇ ਸਕਦੇ ਹੋ। ਤੇ ਉਸ ਤੋਂ ਬਾਅਦ ਫਿਰ ਮਾਈ ਭਾਗੋ ਜੀ ਨੇ ਅੱਗੇ ਲੱਗ ਕੇ ਜਿਹੜਾ ਸਿੰਘਾਂ ਨੂੰ ਤਿਆਰ ਬਰ ਤਿਆਰ ਕੀਤਾ ਤੇ ਮਈ 1705 ਦੇ ਵਿੱਚ ਜਿਹੜਾ ਇਸ ਖਿਦਰਾਣੇ ਦੀ ਢਾਬ ਦੇ ਵਿੱਚ ਮੁਗਲਾਂ ਦੇ ਨਾਲ ਲੜਾਈ ਲੜੀ ਤੇ ਜਿਸ ਦੇ ਵਿੱਚ ਲੜਾਈ ਦੇ ਵਿੱਚ ਉਹਨਾਂ ਮੁਗਲਾਂ ਨੂੰ ਮੂੰਹ ਦੀ ਖਾਣੀ ਪੈਂਦੀ ਆ। ਉਹ ਜਿਹੜੀ ਜੰਗ ਆ ਮੁਗਲ ਹਾਰ ਜਾਂਦੇ ਨੇ, ਜਿਹੜੇ ਸਿੰਘਾਂ ਦਾ ਜਥਾ ਏ ਉਹ ਇੱਥੇ ਸ਼ਹੀਦੀਆਂ ਪਾ ਜਾਂਦਾ। ਫਿਰ ਜਦੋਂ ਅਨੰਦਪੁਰ ਸਾਹਿਬ ਤੋਂ ਗੁਰੂ ਸਾਹਿਬ ਆ ਰਹੇ ਸੀ ਤਾਂ ਉਹਨਾਂ ਦੇ ਕਮਰ ਕੱਸੇ ਦੇ ਵਿੱਚ ਉਹ ਜਿਹੜਾ ਬੇਦਾਵਾ ਸੀ ਲਿਖ ਕੇ ਦੇ ਕੇ ਆਏ ਸੀ ਸਿੰਘ, ਉਹ ਜਿਹੜਾ ਰੱਖਿਆ ਹੋਇਆ ਸੀ। ਤੇ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਇੱਥੇ ਆਉਂਦੇ ਨੇ, ਜਦੋਂ ਜ਼ਖਮੀ ਸਿੰਘਾਂ ਨੂੰ ਜਾਂ ਸ਼ਹੀਦ ਸਿੰਘਾਂ ਨੂੰ ਜਿਹੜਾ ਸਾਂਭ ਸੰਭਾਲ ਕਰ ਰਹੇ ਸੀ ਜਾਂ ਜ਼ਖਮੀਆਂ ਨੂੰ ਮੱਲਮ ਪੱਟੀ ਕਰ ਰਹੇ ਸੀ, ਤਾਂ ਉਸ ਵਕਤ ਜਥੇਦਾਰ ਮਹਾਂ ਸਿੰਘ ਹੋਣਾਂ ਨੇ ਗੁਰੂ ਸਾਹਿਬ ਦੇ ਜਿਹੜਾ ਗੋਦੀ ਦੇ ਵਿੱਚ ਸਿਰ ਰੱਖਿਆ ਹੋਇਆ ਸੀ ਤੇ ਉਸ ਵਕਤ ਉਹਨਾਂ ਨੇ ਜਿਹੜੀ ਆਪਣੀ ਇੱਕ ਆਖਰੀ ਮੰਗ ਕੀਤੀ ਸੀ ਤੇ ਜਿਸ ਦੇ ਵਿੱਚ ਕਿਹਾ ਸੀ ਕਿ ਜੋ ਬੇਦਾਵਾ ਅਸੀਂ ਲਿਖ ਕੇ ਦੇ ਆਏ ਸੀ ਉਸ ਨੂੰ ਜਿਹੜਾ ਪਾੜ ਦਿੱਤਾ ਜਾਵੇ। ਤੇ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਨੇ ਉਹ ਬੇਦਾਵਾ ਪਾੜਿਆ ਸੀ ਤੇ ਇੱਥੇ ਜਿਹੜੀ ਗੁਰੂ ਸਾਹਿਬ ਦੇ ਨਾਲੋਂ ਗੰਢ ਤੋੜ ਕੇ ਆਏ ਸੀ, ਜਿਹੜੀ ਉਹ ਮੁੜ ਤੋਂ ਸਾਂਝ ਨੂੰ ਜਿਹੜਾ ਕਾਇਮ ਕੀਤਾ ਸੀ। ਤੇ ਫਿਰ ਗੁਰੂ ਸਾਹਿਬ ਨੇ ਇੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਵਸਾਇਆ ਸੀ, ਜਿੱਥੇ ਲੱਖਾਂ ਹੀ ਸੰਗਤਾਂ ਇਸ ਅੱਤ ਦੀ ਸਰਦੀ ਦੇ ਵਿੱਚ, ਜਿਸ ਤਰੀਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਪੋਹ ਦੇ ਮਹੀਨੇ ਦੇ ਵਿੱਚ ਲੱਖਾਂ ਸੰਗਤਾਂ ਨਤਮਸਤਕ ਹੋਈਆਂ ਸੀ, ਇਸੇ ਤਰੀਕੇ ਦੇ ਨਾਲ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਪਰ ਵੀ ਜਿਹੜਾ ਸੰਗਤਾਂ ਦਰਸ਼ਨ ਦੀਦਾਰ ਕਰ ਰਹੀਆਂ ਨੇ ਗੁਰੂ ਸਾਹਿਬ ਦੇ ਤੇ ਇਸ ਸਰੋਵਰ ਦੇ ਵਿੱਚ ਜਿਹੜਾ ਇਸ਼ਨਾਨ ਕਰ ਰਹੀਆਂ ਨੇ। ਇਹ ਵੀ ਕਿਹਾ ਜਾਂਦਾ ਕਿ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਸੰਗਤਾਂ ਦੇ ਜਿਹੜੇ ਦੁੱਖ ਨੇ ਉਹ ਦੂਰ ਹੁੰਦੇ ਨੇ, ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਪ੍ਰਾਪਤ ਹੁੰਦੀਆਂ ਨੇ। ਹਾਲਾਂਕਿ ਤੁਸੀਂ ਦੇਖੋ ਕਿ ਕਿੰਨੀ ਇੰਨੀ ਜਿਹੜਾ ਤਾਪਮਾਨ 1-2 ਡਿਗਰੀ ਜਾਂ ਫਿਰ 3, 4, 5 ਇੱਥੇ ਕੁ ਜਿਹੜਾ ਇਸ ਦੇ ਵਿੱਚ ਚੱਲ ਰਿਹਾ, ਪਰ ਫਿਰ ਵੀ ਇੰਨੀ ਅੱਤ ਦੀ ਸਰਦੀ ਦੇ ਵਿੱਚ ਸੰਗਤਾਂ ਗੁਰੂ ਘਰ ਨਤਮਸਤਕ ਹੋ ਰਹੀਆਂ ਨੇ ਜਿਹੜਾ ਤੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੀਆਂ ਨੇ। ਤੇ ਉਸ ਸਿੱਖਿਆ ਤੋਂ ਜਿਸ ਦੇ ਵਿੱਚ ਗੁਰੂ ਸਾਹਿਬ ਨੇ ਖਿਦਰਾਣੇ ਦੀ ਢਾਬ ਤੋਂ ਸ੍ਰੀ ਮੁਕਤਸਰ ਸਾਹਿਬ ਵਸਾਇਆ ਤੇ ਉਸ ਤੋਂ ਜਿਹੜਾ ਗੁਰੂ ਸਾਹਿਬ ਦੇ ਲੜ ਲੱਗਣ ਦੀ ਜਿਹੜੀ ਸਿੱਖਿਆ ਉਹ ਸੰਗਤਾਂ ਦੇ ਵੱਲੋਂ ਲਈ ਜਾ ਰਹੀ ਹੈ। ਤੇ ਅੱਜ ਮਾਘੀ ਦੇ ਮੌਕੇ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਪਰ ਮੌਜੂਦ ਹਾਂ, ਜਿੱਥੇ ਲੱਖਾਂ ਹੀ ਸੰਗਤਾਂ ਉਸ ਜਿਹੜੀ ਟੁੱਟੀ ਹੋਈ ਗੰਢ ਸੀ, ਜਿਸ ਨੂੰ ਜਿਹੜਾ ਗੁਰੂ ਸਾਹਿਬ ਨੇ ਮੁੜ ਤੋਂ ਜਿਹੜਾ ਸਾਂਝ ਨੂੰ ਕਾਇਮ ਕੀਤਾ ਸੀਗਾ, ਉਹ ਬੇਦਾਵਾ ਪਾੜ ਕੇ ਉਸ ਨੂੰ ਜਿਹੜਾ ਨਤਮਸਤਕ ਹੋ ਰਹੀਆਂ ਨੇ ਤੇ ਗੁਰੂ ਘਰ ਜਿਹੜਾ ਆਪਣਾ ਸਿਰ ਨਿਵਾ ਰਹੀਆਂ ਨੇ।